ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਲਵ you ਤੇ ਮੈਂ ਅੱਜ ਇੱਕ ਬੜੀ ਅਰਜੈਂਟ, ਬੜੀ ਜ਼ਰੂਰੀ, ਬੜੀ ਖਾਸ ਗੱਲ ਕਰਨ ਦੇ ਲਈ ਲਾਈਵ ਹੋਈ ਹਾਂ। ਤੇ ਜਿਹੜੀ ਗੱਲ ਮੈਂ ਕਰਨਾ ਚਾਹੁੰਦੀ ਹਾਂ, ਉਹ ਗੱਲ ਹੈ ਹਰਮਨ ਚੀਮੇ ਬਾਰੇ, ਜਿਹੜਾ ਕਿ ਆਪਣੇ ਆਪ ਨੂੰ ਬੜਾ ਵਰਲਡ ਵਾਈਡ ਫੇਮਸ ਕਹਿੰਦਾ ਹੈ। ਅੱਜ ਕੱਲ੍ਹ ਉਹਦਾ ਇੱਕ ਗਾਣਾ ਬੜਾ ਚੱਲ ਰਿਹਾ ਨਾ ਕਿ ਛੋਟੇ ਹੁੰਦੇ ਖਾਂਦੇ ਹੁੰਦੀ ਸੀ ਸਲੇਟੀਆਂ। ਤੁਹਾਨੂੰ ਮੈਂ ਦੱਸਣਾ ਚਾਹੁੰਦੀ ਹਾਂ, ਉਹ ਜਿਹੜੀ ਕੁੜੀ ਬਾਰੇ ਉਹਨੇ ਗਾਣਾ ਗਾਇਆ ਨਾ, ਉਹ ਸਲੇਟੀਆਂ ਖਾਣ ਵਾਲੀ ਕੁੜੀ ਮੈਂ ਹੀ ਹਾਂ। ਪਰ ਮੈਨੂੰ ਛੋਟੇ ਹੁੰਦੇ ਉਹਨੇ ਇੱਕ ਪ੍ਰੋਮਿਸ ਕੀਤਾ ਸੀ ਕਿ ਜਿਹੜੀਆਂ ਰਾਜ਼ ਦੀਆਂ ਗੱਲਾਂ, ਇਹ ਰਾਜ਼ ਦੀਆਂ ਗੱਲਾਂ ਹੀ ਰਹਿਣਗੀਆਂ ਤੇ ਕਿਸੇ ਦੇ ਵੀ ਅੱਗੇ ਖੋਲੀਆਂ ਨਹੀਂ ਜਾਣਗੀਆਂ। ਪਰ ਅੱਜ ਜੇ ਉਹਨੇ ਮੇਰਾ ਰਾਜ਼ ਪੂਰੀ ਦੁਨੀਆ ਅੱਗੇ ਖੋਲਿਆ ਨਾ, ਤੇ ਉਸ ਮਰ ਜਾਣੇ ਦਾ ਰਾਜ਼ ਮੈਂ ਖੋਲੂੰਗੀ। ਤੇ ਮੈਂ ਵੀ ਦੱਸਣਾ ਚਾਹੂੰਗੀ ਕਿ ਆਪ ਮਰ ਜਾਣਾ ਟੂਟੀ ਮੂੰਹ ਛੋਟੇ ਹੁੰਦੇ ਕੀ ਕਰਦਾ ਰਿਹਾ, ਤੇ ਦੱਸੂੰਗੀ ਵੀ ਗਾ ਕੇ। ਹਾਂਜੀ, ਸੁਣੋ। ਜੇ ਤੂੰ ਖੋਲੇ ਮੇਰੇ ਕੱਲੇ ਕੱਲੇ ਰਾਜ਼ ਆ, ਮੈਨੂੰ ਵੀ ਤਾਂ ਕਾਰਨਾਮੇ ਤੇਰੇ ਯਾਦ ਆ। ਜੇ ਤੂੰ ਖੋਲੇ ਮੇਰੇ ਕੱਲੇ ਕੱਲੇ ਰਾਜ਼ ਆ, ਮੈਨੂੰ ਵੀ ਤਾਂ ਕਾਰਨਾਮੇ ਤੇਰੇ ਯਾਦ ਆ। ਜਦੋਂ ਜਾਂਦਾ ਸੀ ਸਕੂਲੇ ਬੜਾ ਰੋਂਦਾ ਹੁੰਦਾ ਸੀ ਵੇ ਤੂੰ ਚੀਮਿਆ, ਸ਼ਾਹੀ ਦੀ ਦਵਾਤ ਪੂਰੀ ਪੀਂਦਾ ਹੁੰਦਾ ਸੀ ਵੇ ਤੂੰ ਚੀਮਿਆ, ਢੀਕ ਲਾ ਕੇ ਸ਼ਾਹੀ ਸਾਰੀ ਪੀਂਦਾ ਹੁੰਦਾ ਸੀ। ਸੁਣ ਚੀਮਿਆ, ਤੇਰੇ ਨੱਕ ਵਿੱਚੋਂ ਵਗਦੀ ਸੀ ਨਲੀ ਤੇ ਟੀਚਰ ਰੁਮਾਲ ਰੱਖਦੇ, ਪਾਉਂਦਾ ਸੀ ਸਕੂਲ ਸਾਰਾ ਲਾਹਨਤਾਂ ਚੀਮਿਆ ਵੇ ਤੇਰੀ ਨੱਕ ਤੇ। ਤੇਰੇ ਨੱਕ ਵਿੱਚੋਂ ਵਗਦੀ ਸੀ ਨਲੀ ਤੇ ਟੀਚਰ ਰੁਮਾਲ ਰੱਖਦੇ, ਪਾਉਂਦਾ ਸੀ ਸਕੂਲ ਸਾਰਾ ਲਾਹਨਤਾਂ ਚੀਮਿਆ ਵੇ ਤੇਰੀ ਨੱਕ ਤੇ। ਮਹੀਨੇ ਮਹੀਨੇ ਬਾਅਦ ਤੂੰ ਤੇ ਨਹਾਉਂਦਾ ਹੁੰਦਾ ਸੀ, ਦੱਸ ਚੀਮਿਆ, ਸ਼ਾਹੀ ਦੀ ਦਵਾਤ ਕਾਹਤੋਂ ਪੀਂਦਾ ਹੁੰਦਾ ਸੀ ਵੇ ਦੱਸ ਚੀਮਿਆ। ਹੁਣ ਇਸ ਗੱਲ ਦਾ ਜਵਾਬ ਸਾਰੀ ਦੁਨੀਆ ਨਾਲ ਤੂੰ ਵੀ ਦੇ ਕਿ ਹਾਂ ਵੀ ਦਵਾਤ ਜਿਹੜੀ ਸ਼ਾਹੀ ਦੀ ਉਹ ਕਾਹਤੋਂ ਪੀਂਦਾ ਹੁੰਦਾ ਸੀ। ਤੇ ਮੇਰੀ ਸਾਰਿਆਂ ਅੱਗੇ ਗੁਜ਼ਾਰਿਸ਼ ਹੈ ਕਿ ਪਲੀਜ਼ ਇਸ ਵੀਡੀਓ ਨੂੰ ਹਰਮਨ ਚੀਮੇ ਤੱਕ ਜ਼ਰੂਰ ਪਹੁੰਚਾਓ। ਧੰਨਵਾਦ।